ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਹੁਣ ਕਿਹਦਾ ਫੋਨ?
ਹਾਂ।
ਹੈਲੋ ਨਹੀਂ ਕਹਿੰਦੇ ਹੁਣ, ਹਾਂ।
ਠੀਕ ਹੈ।
ਲੋ ਜੀ, ਅੱਜ ਤੁਹਾਨੂੰ ਇੱਕ ਖੁਸ਼ਖਬਰੀ ਦੱਸਦੇ ਹਾਂ। ਅੱਜ ਸਾਡੇ ਆਈ ਹੈ ਜੀ ਵਧਾਈ, ਤੇ ਵਧਾਈ ਆਈ ਸੀਗੀ, ਬਹੁਤ ਕਾਹਲੀ ਸੀ। ਭੂਆ ਦੇ ਪੁੱਤ ਨੂੰਹ ਕੋਲੇ ਪੋਤਾ ਪੋਤੀ ਜੋੜੇ ਹੋਏ ਨੇਗੇ। 12-13 ਸਾਲਾਂ ਬਾਅਦ ਵਾਹਿਗੁਰੂ ਨੇ ਹੈ ਨਾ ਘਰੇ ਪੁੱਤ ਤੇ ਪੋਤੀ ਦੀ ਦਾਤ ਬਖਸ਼ੀ ਹੈ, ਤੇ ਵਧਾਈ ਆਈ ਸੀ ਅੱਜ। ਤੇ ਔਰ ਬਸ ਵੀਡੀਓ ਨਹੀਂ ਬਣੀ। ਅੱਜ ਇੱਕ ਗੁਰਦੁਆਰਾ ਸਾਹਿਬ ਭੋਗ ਸੀਗਾ, ਅਖੰਡ ਪਾਠ ਦਾ, ਤਾਂ ਭੋਗ ਤੇ ਗਏ ਸੀ। ਵਿਚਾਰਾ ਬਾਹਰ ਚ ਬੋਲ ਮਾਰੀ ਜਾਂਦਾ ਸੀ ਆਂਢੀ ਗੁਆਂਢੀਆਂ ਨੂੰ। ਫੋਨ ਉਹਨਾਂ ਨੇ ਕੀਤਾ ਸੀ ਸਵੇਰੇ, ਕਹਿੰਦੇ ਅਸੀਂ ਆਵਾਂਗੇ। ਸਾਨੂੰ ਐਂ ਸੀਗਾ ਵੀ ਚੱਲ ਹਜੇ ਉਦੋਂ ਤਾਂ ਅਸੀਂ 9 ਵਜੇ, 10 ਵਜੇ ਨੂੰ ਆ ਜਾਂਗੇ। ਉਧਰੋਂ ਅਸੀਂ ਆ ਗਏ, ਬਾਹਰ ਚ ਖੜਾ ਸੀ ਵਿਚਾਰਾ। ਤੇ ਫੋਨ ਤਾਂ ਕੀਤਾ ਸੀ ਅਸੀਂ, ਤਾਂ ਹੀ ਕਾਹਲੀ ਨਾਲ ਆ ਗਏ, ਉੱਥੇ ਖੜੇ ਨਹੀਂ ਹੈਗੇ ਬਾਹਲਾ ਬਾਹਲਾ ਚਿਰ। ਭੋਗ ਪੈਣ ਸਾਰ ਆ ਗਏ ਵੀ ਚਲੋ ਭੋਗ ਤੇ ਜਾ ਆਉਣੇ ਹੈਗੇ। ਤੇ ਪੋਤਾ ਪੋਤੀ ਜੋੜੇ ਹੋਏ ਨੇ ਜੀ ਭੂਆ ਦੀ ਨੂੰਹ ਕੋਲੇ ਬੱਚੇ, ਤੇ ਵਾਹਿਗੁਰੂ ਨੇ ਪੁੱਤ ਦੀ ਦਾਤ ਤੇ ਪੋਤੀ ਦੀ ਦਾਤ ਬਖਸ਼ੀ ਹੈਗੀ। ਵਧਾਈ ਦੇ ਦੋ ਡੱਬੇ ਆ ਗਏ, ਪਤਾਸੇ ਆ ਗਏ, ਤੇ ਘਰੇ ਬਣਾਏ ਲੱਡੂ ਨੇ ਉਹਨਾਂ ਦੇ, ਘਰੇ ਬਣਾਏ ਹੋਏ ਨੇ, ਮੁੱਲ ਤਾਂ ਹੈ ਨਹੀਂ, ਸਵਾਦ ਨੇ ਖਾਣ ਨੂੰ, ਸਵਾਦ ਨੇ। ਤੇ ਮੈਂ ਅੱਜ ਨਾ ਫਿਰ ਭੋਗ ਤੋਂ ਆ ਕੇ ਬਿੰਦ ਝੱਟ ਬਸ ਉਹ ਅੱਧਾ ਕੁ ਘੰਟਾ ਮਸਾਂ ਬੈਠਾ ਸੀ ਭੂਆ ਦਾ ਮੁੰਡਾ ਸਾਡਾ, ਦਿਓਰ ਮੇਰਾ। ਤੇ ਫਿਰ ਉਹ ਤੋਂ ਬਾਅਦ ਬਸ ਬਿੰਦ ਝੱਟ ਦਮ ਲੈ ਕੇ ਸਲਵਾਰ ਸਿਉਣ ਵਾਲੀ ਪਈ ਤੀ, ਪਰਦੀ ਕੱਟੀ ਪਈ ਸੀ, ਉਹ ਬਣਾਈ ਹੈਗੀ। ਤੇ ਬਾਕੀ ਸਰਦਾਰ ਜੀ ਹੁਣ ਤਿਆਰੀਆਂ ਕਰਦੇ ਨੇ। ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਸੀ ਵੀ ਆਪਣੇ ਘਰੇ ਕੜਾਹੀ ਵੀ ਚੜ੍ਹ ਸਕਦੀ ਹੈਗੀ ਨਾ। ਵਾਹਿਗੁਰੂ, ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕਾਹਦੀ ਖਾਤਰ ਕੜਾਹੀ ਚੜ੍ਹ ਗਈ ਹੋਣੀ, ਹੈ ਨਾ। ਤੇ ਪਹਿਲਾਂ ਤਾਂ ਆਪਾਂ ਚਾਹ ਨਾਲ ਲੱਡੂ ਖਾਂਦੇ ਹਾਂ, ਫਿਰ ਤੁਹਾਨੂੰ ਦਿਖਾਉਣੇ ਆ ਵੀ ਕਾਹਦੇ ਖਾਤਰ ਕੜਾਹੀ ਚੜ੍ਹੀ ਹੈ, ਕਿਵੇਂ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਤੇ ਦੁਬਾਰਾ ਆਪਾਂ ਬਸ ਬਲੌਗ ਸ਼ੁਰੂ ਕਰ ਲਿਆ। ਪਾ ਚਾਹ ਤੇਰੀ, ਲੱਡੂ ਹੀ ਖਾ ਲੇਂਗੀ? ਆ ਚੱਕ ਲਈ। ਤੂੰ ਵੀ ਗੁਰਮਨ ਲੱਡੂ ਖਾ ਲੇਂਗੀ?
ਪਾਪੜ ਦੇ ਦਵਾਈ।
ਪਾਪੜਾਂ ਦਾ ਕੀ ਖਾਣਾ ਹੈਗਾ, ਚੱਜ ਦੀ ਚੀਜ਼ ਖਾ ਲਿਆ ਕਰੋ। ਚੱਕੋ ਜੀ ਚਾਹ।
ਪਾਪੜ ਕੋਈ ਚੀਜ਼ ਹੈ?
ਹੋਰ ਚੱਜ ਦੀ ਚੀਜ਼ ਤਾਂ ਖਾਂਦੀਆਂ ਨਹੀਂ।
ਜਿਹਦੇ ਨਾਲ ਮਾੜਾ ਮੋਟਾ ਖੂਨ ਵਧੇ।
ਉਹ ਤਾਂ ਅਸੀਂ ਹੱਸ ਬਥੇਰਾ ਲੈਂਦੇ, ਹੱਸ ਬਥੇਰਾ ਖੂਨ ਕੱਢ ਦਿੰਦੇ।
ਮੈਂ ਨਾ ਰਾਜੀ ਵਾਲੀ ਮੰਮੀ ਕਹੀ ਸੀ, ਕਹਿੰਦੀ ਇੱਕ ਡੱਬਾ ਗੁਲਾਬ ਜਾਮਣਾ ਦਾ ਹੋਰ ਭਰ ਲੈ। ਮੈਂ ਮੋਟਾਪੇ ਤੋਂ ਡਰਦੀ ਗੁਲਾਬ ਜਾਮਣਾ ਦਾ ਡੱਬਾ ਹੀ ਲਿਆ, ਅੱਜ ਦੋ ਆ ਗਏ। ਹਵਾ ਚੱਲ ਗਈ।
ਅਸੀਂ ਖਾ ਲੈਂਦੇ ਭਾਈ ਪਹਿਲਾਂ।
ਅੱਜ ਨਾ ਗੁੰਮ ਘਮਾਟ ਜਿਹਾ ਬਣਿਆ ਪਿਆ, ਗੁੰਮ ਜਿਹਾ ਬੱਦਲਵਾਈ ਜੀ ਹੋਈ ਪਈ ਆ, ਉੱਤੋਂ ਕਣਕਾਂ ਦਾ ਜ਼ੋਰ ਹੋਰ ਬਸ ਇੱਕ ਅੱਧੇ ਦਿਨ ਜ਼ੋਰ ਪੈ ਜਾਊਗਾ, ਮਸ਼ੀਨਾਂ ਚੱਲ ਪੈਣਗੀਆਂ, ਵਿੱਚ ਵਿੱਚ ਤਾਂ ਚੱਲ ਵੀ ਪਈਆਂ। ਤੇ ਕਣਕ ਵੱਢਣ ਨੂੰ ਤਿਆਰ ਹੈਗੀ। ਵਾਹਿਗੁਰੂ ਜੀ ਐਤਕੀ ਵਧੀਆ ਫਸਲ ਵੀ ਵਧੀਆ ਲੱਗਦੀ ਹੈਗੀ ਖੜੀ ਕਣਕ ਦੇਖਣ ਨੂੰ, ਕੋਈ ਡਿੱਗੀ ਡੁੱਗੀ ਨਹੀਂ, ਕਿਉਂਕਿ ਇਹ ਤੋਂ ਪਹਿਲਾਂ ਮੀਂਹ 'ਚ ਖੇੜਾ ਨਹੀਂ ਆਇਆ ਹੈਗਾ ਸਾਡੇ ਕੰਨ ਤੇ, ਜਮੀ ਨਹੀਂ, ਬਿਲਕੁਲ ਨਹੀਂ ਆਇਆ। ਹੁਣ ਵਾਹਿਗੁਰੂ ਸੁੱਖ ਰੱਖੇ 20 ਦਿਨ, ਲੋਕ 20 ਦਿਨਾਂ 'ਚ ਸਾਰੀ ਆਪਦੀ ਕਣਕ ਦੀ ਫਸਲ ਆ ਜਿਹੜੀ ਉਹ ਵੱਢ ਲੈਣਗੇ, ਮੱਕੀਆਂ ਦੀ ਫਸਲ ਆ ਜਿਹੜੀ ਉਹ ਬੀਜ ਲੈਣਗੇ। ਚਲੋ ਜੀ ਆਪਾਂ ਚਾਹ ਪੀ ਕੇ ਮਿਲਦੇ ਆਂਗੇ ਬਾਅਦ ਦੇ ਵਿੱਚ। ਹਜੇ ਉਹ ਕਰੀ ਜਾਂਦੇ ਨੇ। ਲੋ ਜੀ ਆਪਾਂ ਭੈਣ ਕੇ ਘਰੇ ਆ ਗਏ। ਭੈਣ ਕੇ ਪਊਗੀ ਕੱਲ ਨੂੰ 7, ਤੇ ਭੈਣ ਦੇ ਨਣਦਾਂ ਆਈਆਂ ਹੋਈਆਂ ਨੇਗੀਆਂ ਕੰਮ ਕਰਾਉਣ। ਕੰਮ ਕਰਾਉਣ ਪਹਿਲਾਂ ਘਰ ਦੀਆਂ ਕੁੜੀਆਂ ਨਾਲ ਇਹ ਸੌਖਾ ਹੁੰਦਾ ਹੈ ਨਾ।
ਅਸੀਂ ਤਾਂ ਖਾਣ ਆਇਆ, ਖਾਣ ਆਇਆ, ਕੰਮ ਕੁੰਮ ਕੋਈ ਨਹੀਂ ਕਰਦੇ, ਆ ਬੈਠੇ ਆ, ਆ ਬੈਠੇ ਆ ਬੈੱਡ ਤੇ ਚੜੇ ਅਸੀਂ ਤਾਂ ਮੌਜ ਨਾਲ।
ਨਾ ਭਾਈ, ਘਰ ਦੀਆਂ ਕੁੜੀਆਂ ਤਾਂ ਕੰਮ ਕਰਦੀਆਂ ਹੁੰਦੀਆਂ ਨੇ ਨਾ। ਆਹ ਭੂਆ ਜੀ ਵੱਧ ਕੰਮ ਕਰਦੀ ਲੱਗਦੀ ਆ ਮੈਨੂੰ, ਭੂਆ ਕੋਈ ਮੂੰਹ ਤੇ ਹੀ ਸੁਣਾਈ ਜਾਂਦੀ ਆ ਨਾ।
ਨਾ ਨਾ ਭਾਈ, ਮੈਥੋਂ ਹੁੰਦਾ ਹੀ ਨਹੀਂ, ਪਤਾ ਨਹੀਂ ਕੀ ਗੱਲ।
ਉਹ ਤੁਸੀਂ ਫਿਰ ਵੱਡੇ ਵੀ ਹੋ ਇਹਨਾਂ ਤੋਂ।
ਨਹੀਂ, ਵੱਡੇ ਪਿੱਛੇ ਨਹੀਂ, ਮੈਂ ਥੋੜਾ ਜਿਹਾ ਕਰਿਆ ਵੀ ਘੱਟ ਹੀ ਆ, ਇਹਨੇ ਥੋੜਾ ਜਿਹਾ ਵੱਧ ਕਰਿਆ।
ਅੱਛਾ ਠੀਕ।
ਆ ਜਾ ਪੁੱਤ ਇੱਧਰੋਂ ਇੱਧਰੋਂ ਕਰਵਾ ਲਿਆਉਣੀ ਤੇਰੇ ਨਾਲ।
ਉਹ ਨਾ ਰਾਜੀਏ ਜਾ ਕੇ, ਹਾਂ ਰਾਜੀਏ ਜਾ ਕੇ ਜਾਂ ਤਾਂ ਮਰਦ ਕੰਮ ਕਰਦੀ ਹੈ ਜਾਂ ਮੈਂ ਕਰਦੀ ਆ। ਗੁਰਮੀਤ ਤਾਂ ਬਹਿ ਜਾਂਦੀ, ਕਹਿੰਦੇ ਭੈਣ ਮੈਂ ਤਾਂ ਦਮ ਲੈ ਕੇ ਆਈ ਆ, ਦਮ ਲੈਣ ਆਈ ਆ।
ਮੈਂ ਦੇਖੀ ਸੀ, ਮੈਂ ਵੀਡੀਓ 'ਚ ਦੇਖ ਲਈ ਸੀ, ਮੈਂ ਕਿਹਾ ਤਾਂ ਦੋਨੇ ਬੈਠ ਗਏ।
ਗੁਰਮੀਤ ਤੇ ਉਹ ਜਗਜੀਤ ਭੂਆ ਨਹੀਂ ਆ, ਉਹ ਤਾਂ ਕਹਿੰਦੇ ਪਰ ਮੈਂ ਤਾਂ ਘਰੇ ਬਾਹਲਾ ਕੰਮ ਆ, ਮੈਂ ਤਾਂ ਦਮ ਲੈਣ ਆਈ ਆ, ਤੁਸੀਂ ਕਰ ਲਓ।
ਲੈ ਦੱਸ।
ਆ ਹੁਣ ਕਹਿੰਦੇ ਕੋਈ ਨਾ ਚੱਲ ਬਹਿ ਜਾ। ਉਹ ਤਾਂ ਆਪ ਹੀ ਕਹਿੰਦੀ ਆ, ਤੁਸੀਂ ਤਾਂ ਮਸਾਂ ਆਈ ਹੋ ਕੰਮਾਂ ਚੋਂ ਨਿਕਲ ਕੇ, ਮੈਂ ਤਾਂ ਆਪ ਹੀ ਕਰ ਲੂੰਗੀ, ਮਗਰੋਂ ਕਰ ਲੂੰਗੀ, ਮਗਰੋਂ ਕਰ ਲੂੰਗੀ। ਵੀ ਘਰ ਦੀਆਂ ਕੁੜੀਆਂ 'ਚ ਬੜਾ ਸੁੱਖ ਬਹੁਤ ਹੁੰਦਾ ਸੱਚੀ ਲੈ।
ਚੱਲ ਕੰਮ। ਆ ਦੇ ਹੁਣ ਮੈਨੂੰ ਅੱਜ ਪਤਾ ਹੀ ਨਹੀਂ ਲੱਗਿਆ ਰੋਟੀ ਟੁੱਕ ਦਾ।
ਹਾਂ ਹੋਰ
ਦੇਖ ਲੈ,
ਨਹੀਂ, ਅੱਜ ਭੁੱਤ ਨਹੀਂ ਭੁੱਲ ਜਾਂਦੀ ਮੇਰੀ।
ਮੈਨੂੰ ਪਤਾ ਆਪਣੇ ਬਾਹਲਾ ਕੰਮ ਹੁੰਦਾ।
ਕਹਿੰਦੀ ਪਤਾ ਹੀ ਨਹੀਂ ਲੱਗਿਆ ਅਜੇ, ਕਹਿੰਦੀ ਪਤਾ ਹੀ ਨਹੀਂ ਲੱਗਿਆ, ਦੇਖ ਲੈ ਗੱਲਾਂ ਕਰਦੀ।
ਇਹ ਤਾਂ ਪਤਾ ਨੀ ਕਿਵੇਂ ਬਾਵਾ।
ਦੇਖੀ, ਚਾਹ ਚਾਹ ਹੁਣੀ ਬਣਾਈ ਹੈ।
ਨਾ ਨਾ, ਮੈਂ ਤਾਂ ਚਾਹ ਪੀ ਕੇ ਆਇਆ, ਹੁਣੀ ਪੀ ਕੇ ਆਇਆ।
ਇੱਕ ਮਿੰਟ ਬਹਿੰਦੀ ਨਹੀਂ, ਇੱਕ ਮਿੰਟ ਬੈਠੀ ਨਹੀਂ ਜਦੋਂ ਦੇ ਅਸੀਂ ਆਏ, ਇੱਕ ਮਿੰਟ ਨਹੀਂ ਬੈਠੀ।
ਬੈਠਾ ਨਹੀਂ ਆਂਦਾ, ਇਹ ਤਾਂ ਕੱਲ ਨੂੰ ਦੇਖਿਓ।
ਕੋਈ ਨਾ। ਕੱਲ ਨੂੰ ਤੁਸੀਂ ਹੈਗੀ ਹੋ ਨਾਲ।
ਹਾਂ ਹਾਂ, ਇਹ ਤਾਂ ਹੈਗੇ ਆ।
ਬਸ ਫਿਰ ਮੇਰੀਆਂ ਭਤੀਜੀਆਂ ਹੈਗੀਆਂ ਨੇ।
ਜਿਹੜੇ ਛੋਡੇ ਤੇ ਜਿਹੜੀ ਤੁਹਾਡੀ ਜ਼ਿੰਮੇਵਾਰੀ ਆ ਉਹ ਤਾਂ ਤੁਹਾਡੀ ਹੋਈ ਆ ਨਾ।
ਭਾਈ ਉਸੇ
ਅਸੀਂ ਤਾਂ ਰੋਟੀ ਵੀ ਬਣਾ ਦਾਂਗੇ, ਫੜਾ ਵੀ ਦੇਵਾਂਗੇ ਪਾ ਕੇ, ਇਹੋ ਜਿਹਾ ਕੁਛ ਤਾਂ ਅਸੀਂ ਕਰ ਲਾਂਗੇ। ਜਿਹੜੀ ਤੁਹਾਡੀ ਜ਼ਿੰਮੇਵਾਰੀ ਹੈ ਚੱਕ ਧਰਦੀ ਇੱਧਰੋਂ ਚੀਜ਼ ਫੜਾਉਣੀ, ਉਹ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਵੱਡੀ ਜ਼ਿੰਮੇਵਾਰੀ ਹੁੰਦੀ ਆ ਇਹ।
ਇਹ ਆਪਦੀ ਜ਼ਿੰਮੇਵਾਰੀ ਕਰੀ ਜਾਣਗੇ, ਆਪਾਂ ਕੰਮ ਕਰਨਾ।
ਹਾਂ ਚਲੋ ਜੀ ਆਪਾਂ ਘਰ ਦਿਖਾਉਣੇ ਆ। ਅੱਜ ਤਿਆਰੀ ਕਰ ਰਹੇ ਨੇ, ਕੱਲ ਨੂੰ ਸੱਤ ਪਊ ਬਣ ਕੇ।
ਆ ਬੈਠਾ ਮੈਂ ਕਹਿੰਦਾ ਕੋਈ ਗੱਲ ਨਹੀਂ।
ਹੁਣ ਆਵਾਜ਼ ਨਹੀਂ ਆਉਣੀ, ਜਨਰੇਟਰ ਚੱਲ ਰਿਹਾ।
ਹੋ ਜਾ ਪੁੱਤ। ਆਹ ਬਰੇਤੀ ਆਏ ਸਾਨੂੰ ਹੀ ਆਉਂਦੀ ਆ ਹਨਾ। ਦੇਖੋ ਜੀ, ਅੱਗੇ ਝਾੜਨਾਂ ਨਾਲ ਮੱਥਾ ਮਾਰੀ ਜਾਂਦੇ।
ਅੱਗੇ ਹੋ ਜਾ ਪੁੱਤ, ਅੱਗੇ
ਸਾਡੇ ਜਵਾਕ ਮਾਰੇ ਗਏ ਹੋਏ ਨੇ, ਉਹ ਦੇਖਣਗੇ। ਜੇ ਇੱਧਰ ਹੀ ਲਾ ਰਹੇ, ਟਰਾਲੀ ਨਹੀਂ ਆਉਂਦੀ ਹੋਣੀ ਹਨਾ।
ਹਾਂ, ਇੱਥੋਂ ਟਰਾਲੀ ਨਹੀਂ ਮੁੜਦੀ ਹੈਗੀ ਫਿਰ।
ਅੱਛਾ, ਫਿਰ ਕੱਲ ਨੂੰ ਜਿਹੜੀ ਬਰੇਤ ਆ, ਉਹ ਚ ਬਾਜਰੀ ਚ ਰਲਾ ਕੇ, ਸੀਮਿੰਟ ਚ ਰਲਾ ਕੇ ਉਹ ਛਾਣ ਕੇ ਰੱਖਦੇ ਨੇ।
ਹਾਂ, ਉਹਦੇ ਵਾਸਤੇ ਛਾਣਦੇ ਨੇ। ਇਹ ਫੂਸ ਜਿਹਾ ਪੈ ਜਾਂਦਾ ਨਾ, ਮੀਆਂ ਹਵਾ ਹੁਵਾ ਨਾਲ ਆਹ ਨਿੰਮ ਦੇ ਪੱਤੇ ਡਿੱਗ ਗਏ, ਕੁਛ ਊਂ ਬੋਰੀਆਂ ਬੂਰੀਆਂ ਦਾ ਹੋ ਗਿਆ, ਤਾਂ ਗਾਹ ਜਿਹਾ ਪਿਆ ਪਿਆ ਸੀ ਇਹ।
ਹਾਂ, ਹਜੇ ਨਹੀਂ ਭਰ ਪੂਰੇ ਹੋਰ ਪਊ ਵਿਹੜੇ ਚ, ਜਦੋਂ ਆਟਾ ਹੈਗਾ ਫੇਰ ਪਊ ਇਹ ਤਾਂ ਹਨਾ।
ਹੋਰ ਹੋਰ ਇੱਥੇ ਪੈਣਾ। ਹਾਂ, ਫੇਰ ਪਊ। ਇੱਧਰ ਹੋ ਜਾਓ ਹਰਕੀਤ, ਇੱਧਰ ਹੋ। ਉਹ ਕਮਰੇ ਉੱਚੇ ਚੱਕਣੇ ਨੇ ਦੋਨੋਂ।
ਉਹ ਹੁਣ ਫਿਰ ਹੁਣ ਕਾਹਤੋਂ ਨੀ ਚੱਕੇ ਨਾਲ?
ਹੁਣ ਢੋਲ ਪਏ ਨੇ ਅੰਦਰ ਕਣਕ ਦੇ ਭਰੇ, ਹਲੇ ਤਾਂ ਢੋਲ ਵੀ ਨਹੀਂ ਖਾਲੀ ਕਰੇ ਹੈਗੇ। ਆਈ ਪਈ ਆ ਕਣਕ।
ਅਸੀਂ ਕੱਲ ਕਰੇ ਨੇ। ਹੋਰ
ਹੁਣ ਇਹ ਕਹਿੰਦੇ ਆਪਣਾ ਇਹ ਛੱਤ ਦਾ ਨਿਬੜ ਜਾਣ ਦੇ, ਫਿਰ ਢੋਲ ਖਾਲੀ ਕਰਾਂਗੇ।
ਤਲਵੀਰ ਨੂੰ ਲਾ ਲਓ ਨਾਲ ਵੀ।
ਅੱਗੇ ਵੀ ਦੇਖਿਆ
ਆਹ ਸਰੀਆ ਵੱਢ ਰਹੇ ਨੇ ਤੇ ਛੱਤ ਤੇ ਪਾਉਣ।
ਇੱਧਰ ਵੀ ਆ ਬਾੜੀ ਸਾਰੀ ਇੱਧਰੋਂ ਪੱਟੀ ਆ।
ਪਤਾ ਨੀ ਆਵਾਜ਼ ਆਉਂਦੀ ਹੋਊ, ਪਤਾ ਹੀ ਨਾ। ਦੇਖੋ, ਭੈਣ ਨੂੰ ਤੇ ਸਾਡੇ ਬਾਬਾ ਜੀ ਨੂੰ ਬਹੁਤ ਸ਼ੌਂਕ ਆ ਫੁੱਲ ਲਾਉਣ ਦਾ।
ਨਾ
ਇੱਧਰ ਵੀ ਲੱਗੇ ਹੋਏ ਸੀ, ਕਿਉਂਕਿ ਇੱਧਰ ਘਾਹ ਢਲਈਆ ਕਰਕੇ ਸਾਰੇ ਪੱਟ ਪੱਟ ਹੋ ਗਏ। ਚੀਕੂ ਦਾ ਬੂਟਾ ਹੀ ਸੀ, ਦਿਖਾਇਆ ਸੀਗਾ, ਚੀਕੂ ਸੋਹਣੇ ਲੱਗਦੇ ਸੀ ਉੱਥੇ। ਆਹ ਨਾਰ ਬਚ ਜੂਗਾ ਨਾ ਰਹਿਣਾ ਉਰੇ?
ਬਚ ਗਿਆ ਤਾਂ
ਬਚ ਗਿਆ।
ਅੰਦਰ ਆ ਜਾਓ, ਅੰਦਰ ਦਿਖਾ ਦੇ।
ਆ ਤਾਂ ਰਾਤ ਨਾਲ ਚੱਲ ਕਰਕੇ ਕਰਤਾ।
ਉਹਦਾ ਅੰਦਰ
ਕਿੰਨੀਆਂ ਸਪੋਰਟਾਂ ਜਿਹੀਆਂ ਲੱਗਦੀਆਂ ਨੇ ਹਨਾ।
ਆ ਔਰ ਆ ਪੌੜੀਆਂ ਵਾਸਤੇ ਰੱਖਿਆ ਹੈਗਾ, ਇੱਥੋਂ ਦੀ ਪੌੜੀਆਂ ਹੋਣਗੀਆਂ।
ਇੱਥੇ ਦੀ ਪੌੜੀ ਚੜੂਗੀ।
ਹਾਂ, ਇਹ ਲੌਬੀ ਆ ਗਈ ਆਪਣੀ ਤੇ ਅੱਗੇ ਇੱਕ ਇਹ ਕਮਰਾ ਆ ਗਿਆ।
ਕਮਰੇ ਵਧੀਆ ਖੁੱਲੇ ਨੇ ਹਨਾ।
ਠੀਕ ਨੇ, ਹਾਂ, ਜ਼ਿਆਦੇ ਖੁੱਲੇ ਵੀ ਨਹੀਂ ਬਣਾਏ, ਜ਼ਿਆਦੇ ਭੀੜੇ ਵੀ ਨਹੀਂ, ਠੀਕ ਠੀਕ ਬਣਾਏ ਨੇ। ਅੱਗੇ ਇੱਧਰ ਵਾਸ਼ਰੂਮ ਆ, ਇਹ ਵਾਸ਼ਰੂਮ ਨੇ, ਇਹ ਵਾਸ਼ਰੂਮ ਹੋ ਗਏ।
ਇਹ ਚ ਬਾਥਰੂਮ ਆ।
ਇੱਥੇ ਆਪਣੀ ਉਹ ਲੱਗ ਜੂ ਕੱਪ ਬੋਰਡ ਤੇ ਆਪਣੇ ਉਹ ਵੀ ਡਰੈਸਿੰਗ ਰੂਮ ਜਾਂ ਕਹਿ ਲਓ ਜਾਂ ਕੱਪ ਬੋਰਡ, ਵਾਕ ਇਨ ਕਲੋਜ਼ਟ ਕਹਿੰਦੇ ਨੇ ਉਹ ਤਾਂ।
ਹਾਂ ਹਾਂ,
ਤੇ ਇੱਕ ਮੋਰੀ ਇੱਧਰ ਬਣਾਈ ਹੈ, ਇੱਕ ਐਂ ਬਸ ਇੱਧਰ ਬਣਿਆ ਕਮਰਾ, ਇੱਧਰ ਦਾ ਵੀ ਕਮਰਾ।
ਹੁਣ ਗੈਰੀ ਹੋ ਰਿਹਾ ਤੇ ਰਾਹ ਬੰਦ ਹੋ ਗਿਆ।
ਹਾਂ, ਉਹ ਕਹਿੰਦੇ ਅਸੀਂ ਕਿੱਥੋਂ ਜਾਣਗੇ, ਮੈਂ ਕੋਠੇ ਤੋਂ ਦੀ ਛਾਲਾਂ ਮਾਰਿਓ। ਮੈਂ ਕਿਹਾ, ਕਹਿੰਦੇ ਮਿਸਤਰੀ ਬਣਨਾ, ਮਿਸਤਰੀਆਂ ਦੀ ਗੁੱਤਰੀ ਦੌੜ ਦੌੜ ਕਰਦੀ ਹੁੰਦੀ। ਇਹ ਹੁਣ ਥੋੜਾ ਜਿਹਾ ਸਮਾਨ ਜਿਹਾ ਬੜਾ ਲੱਗਿਆ ਪਿਆ ਨਾ, ਉੱਥੇ ਰੱਖਣ ਵਾਲਾ ਸੋਹਣਾ ਲੱਗਦਾ।
ਹਾਂ, ਹੁਣ ਇਹਦੇ ਕਰਕੇ ਤਾਂ ਭੀੜ ਜੀ ਲੱਗਦੀ ਹੈ, ਸਪੋਰਟਾਂ ਲੱਗੀਆਂ ਪਈਆਂ ਨਾਲ।
ਹਾਂ, ਸਮਾਨ ਵਾਲਾ ਇੱਕ ਵੀ ਆ ਇੱਥੇ ਆ ਤਬਕਾ ਬਣਾ ਲਿਆ ਤੇ ਆ ਆਪਣਾ ਕਮਰਾ ਬਣਾਇਆ ਸੀ। ਇੱਧਰ ਆ ਸਟੋਰ, ਮਤਲਬ ਕੁਛ ਵੀ ਡਰੈਸਿੰਗ ਰੂਮ ਵੀ ਆ ਗਿਆ।
ਵੀ ਇਹ ਸਟੋਰ ਕਰਤਾ ਬਸ।
ਇਹ ਚ ਆਪਾਂ ਸਾਰੇ ਆਮ ਆਪਣੇ ਘਰ ਦੇ ਕੱਪੜੇ, ਇੱਥੇ ਵੱਡੀ ਅਲਮਾਰੀ ਕੱਪ ਬੋਰਡ ਬਣ ਜੂਗੀ। ਇੱਧਰ ਇਹ ਵਾਸ਼ਰੂਮ ਬਣ ਗਿਆ ਨਾਲ ਹੀ।
ਹਾਂ,
ਤੇ ਉਧਰ ਇਹਦਾ ਗੇਟ ਬਣਾ, ਦੋ ਵਾਸ਼ਰੂਮ ਹੋ ਗਏ।
ਦੋ ਹੋ ਗਏ ਫਿਰ ਹਨਾ ਕੋਠੀ ਅਟੈਚ,
ਹਾਂ, ਅਟੈਚਡ ਦੋ ਬਣਾ ਲਏ।
ਦੋ ਤਾਂ ਚਾਹੀਦੀ ਨੇ ਹਨਾ।
ਹਾਂ, ਤੇ ਇੱਧਰ ਗੇਟ ਇੱਕ ਇੱਧਰ ਵੀ ਕਰ ਲਿਆ, ਦੋਨੇ ਪਾਸੇ ਗੇਟ ਕਰ ਲਿਆ।
ਪੂਰੇ ਸ਼ਾਂਤੀ ਜੀ ਆ ਗਈ, ਉਹਦੇ ਥੋੜਾ ਸਿਰ ਦੁਖਣ ਲੱਗ ਗਿਆ ਹੋਊਗਾ ਨਾ।
ਬਾਹਲਾ ਹੁਣ ਅਸੀਂ ਤਾਂ ਬਾਹਰ ਬੰਦ ਕਰੀ ਬੈਠੇ ਆ।
ਹਾਂ,
ਅੱਜ ਤਾਂ ਬਾਹਲਾ ਗਾਹ ਪੈ ਰਿਹਾ ਸਵੇਰ ਦਾ।
ਅੱਜ ਤਾਂ ਬਾਬਾ ਟਾਈਮ ਦੇ ਖੜੇ ਸੀ, ਮੈਂ ਕਿਹਾ ਉਹ ਮੁੰਡਿਆਂ ਜਦੋਂ ਪੱਠਾ ਸਿੱਟਣਾ ਉਹਨੂੰ ਪਤਾ ਲੱਗਿਆ। ਮੈਂ ਕਿਹਾ ਤੇ ਕੁੱਤੇ ਤੋਂ ਡਰਦੇ ਖੜੇ ਨੇ, ਹਰੀ ਤੋਂ ਡਰਦੇ।
ਸਾਨੂੰ ਨਹੀਂ ਪਤਾ ਲੱਗਿਆ ਹੈਗਾ, ਅਸੀਂ ਅੰਦਰ ਬੈਠੇ ਆ ਨਾ। ਤੇ ਇਹ ਰਾਜੇ ਆਹ ਡਰਾਇੰਗ ਰੂਮ ਆ ਗਿਆ।
ਇਹ ਵੀ ਵਧੀਆ ਖੁੱਲਾ।
ਹਾਂ, ਇੰਨੇ ਨਹੀਂ ਰੱਖਣੇ ਆ। ਇਹ ਕਿਚਨ ਆ ਗਈ ਪੁੱਤ।
ਅਸੀਂ ਦੇਖੋ ਜੀ ਭੈਣ ਦਾ ਘਰ ਜਦੋਂ ਵਧੀਆ ਸਾਫ਼ ਹੋ ਗਿਆ ਫੇਰ ਦਿਖਾਵਾਂਗੇ ਤੁਹਾਨੂੰ। ਹੈ ਤਾਂ ਝੂਲਾ ਬੰਨ ਰਹੇ ਨੇਗੇ।
ਖੜਾ ਖੜਾ ਕੀਤਾ ਹਾਲ ਤਾਂ।
ਸਾਡੇ ਆ ਚਾਚਾ ਜੀ ਮਿਸਤਰੀ ਵਾਲੇ ਵਧੀਆ ਨੇ, ਜਿਹਨੇ ਘਰ ਪਾਉਣਾ।
ਮੂਵੀ ਬਣਾਉਣ ਦੇ ਪੈਸੇ ਲਿਆ ਕਰਾਂਗੇ ਜੀ ਤੁਹਾਨੂੰ।
ਇਹ ਚਾਚਾ ਜੀ ਮਿਸਤਰੀ ਬਹੁਤ ਵਧੀਆ ਕੰਮ ਕਰਦੇ ਨੇਗੇ।
ਬਿਲਕੁਲ ਚੁੱਪ, ਨਾਲੇ ਬੋਲਣਾ ਨਹੀਂ ਸੱਚੀ।
ਹਾਂ, ਇੰਨਾ ਵਧੀਆ ਕੰਮ ਕਰਦੇ।
ਇਹ 8 ਹੋਰ 8 9 ਘੰਟੇ ਮਤਲਬ ਸਾਰਾ ਦਿਨ ਚੁੱਪ ਰਹਿਣਾ ਹਨਾ।
ਮੈਨੂੰ ਤਾਂ ਆਪ ਇਹਨਾਂ ਨੇ ਕੋਠੀਆਂ ਪਾਈਆਂ ਬਹੁਤ ਵਧੀਆ ਲੱਗਦੀਆਂ ਨੇ। ਮੈਂ ਤਾਂ ਆਪ ਕਹਿ ਰਿਹਾ ਨੀ ਕੁਲਵੀਰ ਨੂੰ। ਹਾਂ, ਜੇ ਆਪਾਂ ਕਹੀਏ ਬੋਲ ਕੇ ਤੇ ਕੰਮ ਵੀ ਨਹੀਂ ਨਿਬੜਦਾ, ਗੱਲੀ ਬਾਤੀ ਕੰਮ ਨਹੀਂ ਨਿਬੜਦਾ ਹੈਗਾ।
ਜਮਾ ਹੀ ਨਹੀਂ, ਮੈਂ ਤਾਂ ਹੈਰਾਨ ਹੋ ਜੇ। ਮੈਂ ਤੁਹਾਨੂੰ ਦੱਸਿਆ ਸੀ ਵੀ 10 12 ਜਾਣੇ ਹੁੰਦੇ ਨੇ ਇੱਥੇ, ਮੈਨੂੰ ਨਹੀਂ ਪਤਾ ਵੀ ਸਾਡੇ ਘਰੇ ਕੋਈ ਕੰਮ ਕਰ ਰਿਹਾ।
ਲੋ ਜੀ, ਇੰਨਾ ਕੁ ਭੈਣ ਕਾ ਘਰ ਦਿਖਾ ਦਿੱਤਾ ਤੁਹਾਨੂੰ, ਕੱਲ ਨੂੰ ਆਪਾਂ ਇੱਥੇ ਹੀ ਹੋਵਾਂਗੇ।
ਉਧਰ ਹੋਵਾਂਗੇ ਕੱਲ ਨੂੰ, ਤਾਂ ਕੱਲ ਨੂੰ ਹਰਜੀਤ ਦੇ ਘਰੇ ਹੋਵਾਂਗੇ।
ਮੈਂ ਤਾਂ ਤੁਹਾਨੂੰ ਦੱਸਿਆ ਨਹੀਂ, ਮੈਂ ਤਾਂ ਸਰਪ੍ਰਾਈਜ਼ ਰੱਖਿਆ ਸੀ ਵੀ ਆਪਣੇ ਘਰੇ ਕੜਾਹੀ ਚੜੂ। ਭੈਣ ਨੇ ਦੱਸਤਾ, ਭੈਣ ਨੇ ਦੱਸਤਾ, ਮੈਂ ਸਰਪ੍ਰਾਈਜ਼ ਰੱਖਿਆ ਸੀ। ਲੋ ਜੀ, ਭੈਣ ਕੇ ਸੱਤ ਪੂਣ ਤਾਂ ਕਰਕੇ ਆਪਣੇ ਦਰਵਾਜ਼ੇ 'ਚ ਕੜਾਹੀ ਚੜੂਗੀ। ਇੱਧਰ ਫਿਰ ਮਿਸਤਰੀਆਂ ਦਾ ਕਰਕੇ ਕੱਲ ਨੂੰ ਫਿਰ ਬੰਦੇ ਜ਼ਿਆਦੇ ਹੋਣਗੇ ਲੈਂਟਰ ਪਾਉਣ ਵਾਲੇ ਹਨਾ, ਤਾਂ ਕਰਕੇ ਉਹ ਹੋ ਜਾਂਦਾ।
ਹਾਂ,
ਆਪਣਾ ਆਪਾਂ ਕਹਿ ਰਹੇ ਵੀ ਕਿੱਡਾ ਹੀ ਵੱਡਾ ਘਰ ਹੋਵੇ, ਵੱਡੇ ਓਨਾ ਹੀ ਘੱਟ ਹੁੰਦਾ ਜਦੋਂ ਆਪਣੇ ਕੋਈ ਘਰ ਪੈਂਦਾ, ਚਾਹੇ ਵਿਆਹ ਸ਼ਾਦੀ ਹੈ, ਤੇ ਨਾਲ ਇੱਕ ਦੂਜੇ ਦੇ ਘਰ ਦੀ ਮਦਦ ਲੈਣੀ ਪੈਂਦੀ ਆਪਾਂ ਨੂੰ ਹਰ ਇੱਕ।
ਫਿਰ ਤਾਂ ਰੌਣਕ ਵੀ ਭੈਣ ਭਾਈਆਂ ਨਾਲ ਹੀ ਹੁੰਦੀ ਹੈ, ਕੱਲਿਆਂ ਨਾਲ ਤਾਂ ਰੌਣਕ ਵੀ ਨਹੀਂ।
ਹਾਂ, ਹੋਰ ਕੱਲਿਆਂ ਦਾ ਤਾਂ ਕੰਮ ਵੀ ਨਹੀਂ ਬਣਦਾ ਕੱਲਿਆਂ ਤੋਂ।
ਨਾ ਬਣੇ ਨਾ ਰੌਣਕ ਹੋਵੇ, ਮਹਿਫਲ ਹੀ ਇਕੱਠੇ ਹੋ ਕੇ ਜੁੜਦੀ ਹੈ।
ਹਾਂ, ਲਓ ਜੀ, ਆਪਣੀ ਤਾਂ ਬਾੜੀ ਵੀ ਰਮਾ ਕੇ ਗੁੱਡਣ ਵਾਲੀ ਹੋਈ ਪਈ ਹੈਗੀ। ਰੋਜ਼ ਹੀ ਰਮਾਉਣ ਵਾਲੀ ਹੋਈ ਨੇ, ਰੋਜ਼ ਹੀ ਗੁੱਡਣ ਵਾਲੀ ਹੋਈ ਨੇ, ਕੱਖ ਵਾਲੇ ਹੁੰਦੇ ਨੇ, ਕੀ ਕਰੀਏ। ਬਾਕੀ ਭੈਣਾਂ ਨੇ ਕਮੈਂਟ ਕੀਤੇ ਸੀ ਵੀ ਦੀਦੀ ਤੁਸੀਂ ਰਮਾ ਕੇ ਲਸਣ ਕਿਉਂ ਨਹੀਂ ਪੱਟਦੇ? ਰਮਾ ਕੇ ਲਸਣ ਪੱਟੀ ਦਾ ਨਹੀਂ ਹੁੰਦਾ ਜੀ, ਰਮਾ ਕੇ ਲਸਣ ਪੱਟੀ ਗਲ ਜਾਂਦਾ ਤੇ ਸੁੱਕਾ ਹੀ ਲਸਣ ਪੱਟਿਆ ਜਾਂਦਾ। ਲੋ ਜੀ, ਇੱਧਰ ਆ ਗਿਆ ਹਲਵਾਈ ਦਾ ਸਮਾਨ, ਟੱਬ, ਭਾਂਡੇ। ਇੱਥੇ ਚੜੂਗੀ ਕੜਾਹੀ, ਕਿਉਂਕਿ ਹੁਣ ਹਾੜੀ ਦੀ ਫਸਲ ਆ, ਲਾਈਟ ਕੱਟੀ ਜਾਂਦੀ ਹੈ, ਜਨਰੇਟਰ ਚੱਲਦਾ ਭੈਣ ਕੇ ਘਰੇ, ਆਪਾਂ ਨੂੰ ਸੁਣਦਾ ਉਰੇ ਇੱਥੇ ਸਾਹਮਣੇ ਵਾਰ ਨੂੰ ਵਾਰ। ਚੱਕ ਲੈ ਆਹ ਕੜਾਹੇ ਚ ਏਡੇ ਨਿੱਕੇ ਬਣੂ ਕੜਾਹ ਬਣੂ ਹਨਾ, ਜਿਹੜਾ ਪਿੰਡ 'ਚ ਫੇਰਦਾ। ਇਹ 'ਚ ਕੜਾਹ ਬਣੂਗਾ, ਇਹ 'ਚ ਪਕੌੜੇ ਬਣਨਗੇ, ਹੋਰ ਪਤਾ ਨਹੀਂ ਕੀ ਕੀ ਬਣੂਗਾ, ਬਹੁਤ ਕੁਝ ਬਣੂਗਾ। ਭਾਂਡੇ ਸਾਰੇ ਆ ਗਏ ਤੇ ਆਪਾਂ ਨੇ ਜਿਹੜੇ ਢੋਲ ਲਿਆਂਦੇ ਸੀਗੇ ਉੱਧਰ ਨੇਗੇ।
ਲਾਈਟ ਨਹੀਂ ਹੈਗੀ ਹੁਣ ਇੱਧਰ, ਲਾਈਟ ਨਹੀਂ ਹੈਗੀ। ਘਟੋਏ ਰਾਤ ਪੁਰਾਣੇ ਚਕਾ ਤੇ ਵਿੱਚ ਹੀ ਕਟਾ ਤੇ, ਉਹ ਕਟਾ ਤੇ 3200 ਦੇ ਦੋ, ਇਹ ਲਿਆਂਦੇ ਨੇ 10,000 11,000 ਦੇ ਦੋ ਵਿੱਚ ਕਟਾ ਤੇ। ਲੋ ਜੀ, ਆਹ ਸੀ ਤੁਹਾਨੂੰ ਕੱਲ ਵਾਲੀ ਵੀਡੀਓ ਸਰਪ੍ਰਾਈਜ਼ ਇਹ ਦਿੱਤਾ ਗਾ। ਠੀਕ ਹੈ ਜੀ। ਕਿੱਡਾ ਹੀ ਘਰ ਹੋਵੇ, ਇੱਕ ਘਰ 'ਚ ਨਹੀਂ ਸਰਦਾ, ਚਾਹੇ ਵਿਆਹ ਕਰਨਾ ਚਾਹੇ ਸੱਤ ਹੈ, ਕੋਈ ਪ੍ਰੋਗਰਾਮ। ਸਰਦਾਰ ਜੀ ਪਾ ਰਹੇ ਨੇ ਕੱਖ ਹੁਣ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਹੁਣ ਦੂਜੇ ਦਿਨ ਦਾ ਹੋ ਗਈ ਹੈ ਸਵੇਰ ਤੇ ਦੂਜੇ ਦਿਨ ਦੀ ਖਾਲਸਾ ਫਤਿਹ ਸਾਰਿਆਂ ਨੂੰ। ਮਾਰਨਿੰਗ ਦਾ ਟਾਈਮ ਹੈਗਾ ਤੇ ਕੱਲ ਨਾ ਉਦੋਂ ਬਾਅਦ ਵੀਡੀਓ ਬਸ ਬਣੀ ਹੋਈ ਨਹੀਂ ਹੈਗੀ, ਪਤਾ ਨਹੀਂ ਕੀ ਜੇ ਹੋ ਗਿਆ। ਉਦੋਂ ਬਾਅਦ ਬਹੁਤ ਸਾਰੇ ਕੰਮ ਜੇ ਇਕੱਠੇ ਹੋ ਗਏ ਤੇ ਬਹੁਤ ਹੀ ਜ਼ਿਆਦਾ ਕੰਮ ਜਿਹਾ ਵੱਧ ਗਿਆ ਕੱਲ ਆਥਣੇ, ਕਿਉਂ ਕੁਛ ਹਨੇਰੀ ਹੋ ਗਈ, ਹਨੇਰੀ ਚ ਐਂ ਜੇ ਹੋ ਜਾਂਦਾ ਵੀ ਕਿ ਬਹੁਤ ਹਨੇਰੀ ਚੱਲੀ, ਹਵਾ ਰੇਤਾ ਰਾਵਾ ਵੀ ਕਿਚ ਕਿਚ ਜੀ ਹੋਈ ਗਈ ਯਾਰ, ਕਿਰਚ ਕਿਰਚ ਜੀ ਰੇਤੇ ਨਾਲ। ਤੇ ਬਾਕੀ ਕੰਮ ਬਹੁਤ ਹੋ ਗਏ ਸੀਗੇ ਹਨਾ। ਤੇ
ਵਧੀਆ ਹੋਈ ਮੈਂ ਰਾਤ ਅੰਬਰ ਨਹੀਂ ਤਾਂ ਪੱਤੇ ਜੰਮ ਜਾਂਦੇ।
ਹੈ ਜੰਮ ਜਨ ਰਾਤ ਰਾਤ ਦੀ ਕਿਣਮਣ ਕਣੀ ਜੀ ਹੋਈ ਜਾਂਦੀ ਆ। ਅੱਜ ਤੁਹਾਨੂੰ ਪਤਾ ਹੀ ਆ ਭੈਣ ਕੇ ਸੱਤ ਦਾ ਪ੍ਰੋਗਰਾਮ ਆ। ਕੱਲ ਵੀਡੀਓ ਵੀ ਅੱਧ ਵਿਚਾਲੇ ਰਹਿ ਗਈ ਤੇ ਮੈਂ ਸਰਦਾਰ ਜੀ ਨੂੰ ਕਿਹਾ ਵੀ ਇਹ ਤਾਂ ਪੂਰੀ ਕਰ ਲਈਏ, ਦੋ ਦੋ ਦਿਨ ਹੋ ਗਏ ਵਲੌਗ ਸ਼ੁਰੂ ਕਰੇ ਨੂੰ। ਤੇ ਬਾਕੀ ਹੈ ਨਾ ਮੌਸਮ ਦੇ ਹਿਸਾਬ ਨਾਲ ਹੀ ਸੱਤ ਪਊਗੀ, ਤਿਆਰੀ ਸਾਰੀ ਹੈਗੀ। ਜੇ ਹੁਣ ਨਾ ਮੀਂਹ ਪਵੇ, ਰਾਤ ਦੀ ਕਿਣਮਣ ਕਣੀ ਕੜਾਕਾ ਪੂਰਾ ਵਧੀਆ ਪੈ ਗਿਆ ਫਿਰ ਸਾਰੀ ਰਾਤ ਕਿਣਮਣ ਹੈ।
ਕੱਲ ਨੂੰ ਇਦੂ ਜ਼ਿਆਦਾ ਵੀ ਦੱਸਿਆ ਹੋਇਆ ਮੀਂਹ। ਕੱਲ ਨੂੰ ਇਦੂ ਜ਼ਿਆਦਾ ਦੱਸਿਆ ਹੋਇਆ।
ਹੋਰ
ਤੇ ਸੱਤ ਦਾ ਸਾਰੀ ਤਿਆਰੀ ਹੈਗੀ, ਜੇ ਹੁਣ ਰੱਬ ਸਹੀ ਸਲਾਮਤ ਰਹੇ ਹਨਾ ਫਿਰ ਤਾਂ ਠੀਕ ਹੈ, ਨਹੀਂ ਜੇ ਮੀਂਹ ਪਈ ਗਿਆ ਫਿਰ ਤਾਂ ਕੀ ਸੱਤ, ਫਿਰ ਤਾਂ
ਜਲ ਗਏ ਦੇਖੋ।
ਤੂੰ ਤੂੜੀ ਵੇਚ ਕੇ ਪਤਾ ਨਹੀਂ ਰੱਬ ਹੀ ਕਰ ਲੈਣਾ, ਅੰਦਰ ਤਾਂ ਪਈ ਤੀ ਸੁੱਕੀ।
ਮੀਂਹ ਪਏ ਕੀ।
ਹੋਰ ਸੁੱਕੀ ਤਾਂ ਹੈਗੀ ਸੀ।
ਹੋਰ ਸਾਰਾ
ਜਿਹੜਾ ਉਹਨੇ ਕਰਨਾ ਨਾ ਉਹੀ ਕਰਨਾ, ਆਪਾਂ ਕੁਝ ਨਹੀਂ ਕਰ ਸਕਦੇ।
ਹਾਂ।
ਵਾਹਿਗੁਰੂ ਦੇ ਰੰਗ ਨੇ, ਸਾਰਾ ਸਿਆਲ ਸੁੱਕਾ ਲੰਘਾਤਾ ਹੁਣ
ਹੂੰ। ਨਾ ਮੈਂ ਤੈਨੂੰ ਕਿਹਾ ਸੀ ਵੀ ਚਾਹ ਨਾ ਪੀ ਤੂੰ।
ਮੈਂ ਤਾਂ ਵੱਡਾ ਕੌਲਾ ਪੀਉ।
ਵੱਡਾ ਗੱਲਾਂ ਪੀਂਗੀ।
ਤੇ ਸਾਰਿਆਂ ਨੂੰ ਸਾਰਾ ਸਿਆਲ ਹੋ ਗਿਆ, ਰੱਬ ਨੇ ਸੁੱਕਾ ਲੰਘਾਤਾ। ਹੁਣ
ਠੰਡ ਪਾ ਪਾ।
ਮੀਂਹ ਪਾਉਣ ਦੀ ਯਾਦ ਆ ਗਈ ਰੱਬ ਨੂੰ। ਕਿਸਾਨਾਂ ਦੀ ਜਾਨ ਜਿਹੜੀ ਮੁੱਠੀ ਚ ਆਈ ਪਈ ਹੈ, ਜਦੋਂ ਮੀਂਹ ਹਨੇਰੀ ਆਉਂਦਾ ਨਾ ਬਹੁਤ ਡਰ ਲੱਗਦਾ। 6 ਮਹੀਨਿਆਂ ਦੀ ਕਮਾਈ, ਖੇਤਾਂ 'ਚ ਭਰੇ ਜਹਾਜ਼ ਖੜੇ ਨੇ ਸਭ ਦੇ। ਤੇ ਸਾਡੇ ਮਸ਼ੀਨਾਂ ਚੱਲ ਪਈਆਂ ਸੀ, ਪਰ ਹੁਣ ਅੱਜ ਕਣੀਆਂ ਪੈ ਗਈਆਂ, ਅੱਜ ਕਿੱਥੋਂ ਚੱਲਣਗੀਆਂ? ਮੀਂਹ ਪੈ ਗਿਆ ਰਾਤ।
ਹੁਣ ਨੀ 4 ਦਿਨ ਚੱਲਦੇ, 4-5 ਦਿਨ ਨੀ ਚੱਲਦੀ।
ਹੋਰ।
ਬਾਵਾ।
ਨਾ, ਬਿੱਲਾ ਤਾਂ ਕਾਹਨੂੰ ਹੋਇਆ ਕੁਛ, ਇੰਨੇ ਕੁ ਨਾਲ ਕੀ ਹੁੰਦਾ।
ਧਾਰ ਚੋ ਕੇ ਦੁੱਧ ਭੈਣ,
ਦਿਲ ਕਰ ਐ ਵੀ ਉਹ ਛਿੱਲ ਹੋਊਗੀ, ਧੁੱਪ ਚੜ ਗਈ ਫੇਰ।
ਧਾਰਾਂ ਚੋ ਕੇ ਦੁੱਧ ਭੈਣ ਕੇ ਘਰੇ ਧਰਿਆ ਏ।
ਤੂੰ ਮਾਰ ਸਹੀ, ਤੂੰ ਕਹਿ ਸਹੀ, ਤੂੰ ਮਾਰ ਸਹੀ।
ਲੋ ਜੀ, ਸਰਦਾਰ ਜੀ ਤਾਂ ਲਾਗੇ ਢੋਟ ਵੀ ਕਰਨ, ਉਧਰ ਹਲਵਾਈ ਨੇ ਖਟਿਆਈ ਖਟੂਈ ਵੀ ਬਣਾ ਲਈ ਹੈਗੀ। ਤੁਹਾਨੂੰ ਦਿਖਾਉਣੇ ਆ ਆਪਣੇ ਘਰ ਦੀਆਂ ਰੌਣਕਾਂ, ਵਿਹੜੇ ਦੀਆਂ ਰੌਣਕਾਂ। ਤੇ ਇੱਧਰ ਮਾਸੀ ਜੀ ਆ ਗਏ ਭਾਂਡਿਆਂ ਦੀ ਸੇਵਾ ਕਰਨ ਲਈ। ਮਾਸੀ ਜੀ ਕਰਨਗੇ ਜੀ ਭਾਂਡਿਆਂ ਦੀ ਸੇਵਾ। ਜਿਹੜੇ ਆਪਾਂ ਬੇਲ ਦੇ ਭਾਂਡੇ ਲਿਆਂਦੇ ਨੇ, ਉਹ ਕੇਰਾਂ ਸਰਫ ਥਾਈ ਦੀ ਕੱਢਣੇ ਨੇ। ਊਂ ਤਾਂ ਆਲਾ ਧੋ ਕੇ ਦੇ ਕੇ ਜਾਂਦਾ, ਫੇਰ ਵੀ ਹਨਾ ਧੋਣਗੇ। ਮਾਸੀ ਜੀ ਕਰਨਗੇ ਭਾਂਡਿਆਂ ਦੀ ਸੇਵਾ। ਉਧਰ ਲੈ ਗਏ ਹਲਵਾਈ ਕੋਲੇ ਸਰਦਾਰ ਜੀ ਕੁਰਸੀਆਂ ਕਰਸੀਆਂ। ਸਵੇਰੇ ਸਵੇਰੇ ਤੇ ਇੱਕ ਪ੍ਰੋਗਰਾਮ ਕਰਕੇ ਕੰਮ ਜਾ ਰਹੇ ਹੋਏ ਨੇ, ਇੱਕ ਊਂ ਹੀ ਆਪਣੇ ਘਰਾਂ 'ਚ ਜਿਹੜਾ ਕੰਮ ਹੁੰਦਾ। ਦੇਖੋ, ਸਾਰੇ ਸੰਦ ਆਪਾਂ ਦਰਵਾਜ਼ੇ ਵਾਲੇ ਬਾਹਰੇ ਕੱਢ ਤੇ, ਵਿਹੜੇ 'ਚ ਮੀਂਹ 'ਚ ਖਰਾਬ ਹੋਣਗੇ। ਬੱਦਲਵਾਈ ਵੀ ਦੇਖੋ, ਬਹੁਤ ਬੱਦਲ ਹੋਇਆ ਪਿਆ। ਹੁਣ ਕੱਲ੍ਹ ਕੀ ਬਣਾਏਗਾ ਇਹ 'ਚ?
ਪਕੌੜੇ ਕੱਢਾਂਗੇ।
ਅੱਛਾ, ਲੋ ਜੀ, ਇੱਧਰ ਪਕੌੜਿਆਂ ਦੀ ਤਿਆਰੀ ਹੋ ਰਹੀ ਹੈ, ਇੱਧਰ ਆਪਣੀ ਬਣ ਗਈ ਹੈ ਜੀ ਖਟਿਆਈ।
ਗੋਭੀ।
ਉਧਰ ਬਾਬਾ ਜੀ ਹੋਰ ਚੀਰ ਰਹੇ ਨੇ ਆਲੂ ਤੇ ਪਕੌੜਿਆਂ ਲਈ। ਕੰਮ ਚੱਲ ਪਿਆ ਹੈ, ਜਿਵੇਂ ਜਿਵੇਂ ਹਨਾ ਘਰਾਂ 'ਚ ਕੰਮ ਨਿਬੜਨਗੇ, ਉਵੇਂ ਉਵੇਂ ਸਾਰੇ ਆਉਣਗੇ। ਪਾਲਕ ਵਾਲੇ ਬਣਨਗੇ ਪਕੌੜੇ। ਪਾਲਕ ਆ,
ਗੋਭੀ ਉਹਦੇ ਵਾਲੇ, ਆਲੂ ਵਾਲੇ।
ਆਹ ਪਾਲਕ ਵਿੱਚ ਪਊਗਾ, ਫਿਰ ਪਾਲਕ ਵੀ ਧਨੀਆ ਵੀ ਫਿਰ ਸਬਜ਼ੀ 'ਚ ਪਊ। ਆਹ ਸਬਜ਼ੀ ਦਾ ਸਮਾਨ, ਟਮਾਟਰ ਵਗੈਰਾ, ਪਿਆਜ਼ ਵਗੈਰਾ, ਸਾਰਾ ਕੁਝ ਆ ਗਿਆ ਇੱਧਰ।
ਆ ਪਾਲਕ ਪਕੌੜਿਆਂ ਵਾਸਤੇ। ਗੱਡੀ ਕੀ ਰੇਤ ਰੋ ਬਈ ਥੋੜਾ। ਹਾਂ, ਥੋੜਾ ਜਿਹਾ ਦੂਜੇ ਪਾਸੇ ਵੀਰੇ।
ਹਵਾ ਪਊਗੀ ਹਨਾ, ਹਵਾ ਚੱਲਦੀ।
ਆ ਦੇ। ਕਿਆ?
ਲੋ ਜੀ, ਵਾਹਿਗੁਰੂ ਦਾ ਨਾਂ ਲੈ ਕੇ ਭੱਠੀ ਚਲਾ ਦਈਏ। ਇਧਰੋਂ ਸਾਰੇ ਕੰਮ ਬਸ ਇਸ ਤਰ੍ਹਾਂ ਹੀ ਹੁੰਦੇ ਰਹਿਣਗੇ ਤੇ ਵਲੋਗ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਵਾਂਗੇ ਕਿਹੜਾ ਭੈਣ ਭਾਈ ਆਇਆ, ਕਿਹੜਾ ਨਹੀਂ ਆਇਆ, ਕੌਣ ਆਊਗਾ, ਸਾਰੀ ਆਪਾਂ ਦੱਸੀ ਜਾਵਾਂਗੇ ਤੁਹਾਨੂੰ ਜਿਵੇਂ ਜਿਵੇਂ ਆਪਣੇ ਘਰੇ ਪ੍ਰੋਗਰਾਮ ਹੋਈ ਜਾਊ। ਠੀਕ ਆ। ਤੇ ਕਿੰਨਾ ਹੀ ਘਰ ਹੋਵੇ ਹਨਾ ਜੀ, ਜਦੋਂ ਕੋਈ ਪ੍ਰੋਗਰਾਮ ਹੁੰਦਾ ਦੋ ਘਰਾਂ ਬਿਨਾਂ ਨਹੀਂ ਸਰਦਾ, ਤਿੰਨ ਘਰਾਂ ਬਿਨਾਂ ਵੀ ਨਹੀਂ ਸਰਦਾ ਹੁੰਦਾ। ਤੇ ਇਸ ਕਰਕੇ ਲੋ ਜੀ, ਆਪਾਂ ਨੇ ਹਨਾ ਕੰਮ ਧੰਦੇ ਕਰ ਲਏ ਨੇ, ਕੁਛ ਰਹਿ ਗਏ ਨੇ। ਆਪਾਂ ਕਰਦੇ ਹਾਂ ਜੀ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ ਨੂੰ ਨਿਊ ਨਿਊ ਵਲੌਗ ਨਾਲ, ਖੁਸ਼ੀਆਂ ਨਾਲ। ਠੀਕ ਆ ਜੀ, ਅੱਜ ਦੀ ਵੀਡੀਓ ਚ ਇੰਨਾ ਹੀ। ਮਿਲਾਂਗੇ ਕੱਲ ਨੂੰ ਨਵੇਂ ਵਲੌਗ ਨਾਲ, ਐਸੇ ਵਲੌਗ ਨਾਲ ਹੀ ਮਿਲਾਂਗੇ ਕੱਲ ਨੂੰ ਅਗਲੇ ਨਾਲ। ਆਪਾਂ ਕਰਦੇ ਹਾਂ ਵਲੌਗ the and. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।